ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Punjabi kisan dairy farm ਉੱਤੇ। ਆਪ ਜੀ ਜਾਣਦੇ ਹੋ ਵੀ ਆਪਾਂ ਇਸ ਵੇਲੇ LIVE ਲੈ ਕੇ ਆਉਣੇ ਆ ਤੇ LIVE ਦੇ ਉੱਤੇ ਆਪਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਣੇ ਆ, ਜਿਹਦੇ ਉੱਤੇ ਆਪਾਂ ਗੱਲ ਕਰਦੇ ਆ ਡੇਅਰੀ ਫਾਰਮਿੰਗ ਦੇ ਨਾਲ ਜੁੜੇ ਵਿਸ਼ੇ ਤੇ। ਆ ਜਾਓ ਤੁਸੀਂ ਜੁੜ ਜਾਓ ਜੀ, ਆਪਾਂ ਗੱਲ ਕਰਦੇ ਹਾਂ ਤੇ ਹੋਪਫੁਲੀ ਉਮੀਦ ਕਰਦੇ ਹਾਂ ਤੁਸੀਂ ਹਰ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਪਰਿਵਾਰਾਂ ਦੇ ਵਿੱਚ ਤੰਦਰੁਸਤੀ ਦੀ ਦੁਆ ਕਰਦੇ ਹਾਂ, ਤੁਹਾਡੀਆਂ ਚੜ੍ਹਦੀ ਕਲਾ ਦੀ ਦੁਆ ਕਰਦੇ ਹਾਂ ਜੀ। ਓਕੇ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ ਤੇ ਕਿੱਦਾਂ ਦਾ ਮੌਸਮ ਆ ਜੀ ਅੱਜ? ਤੁਹਾਨੂੰ ਪਤਾ ਵੀ ਆਪਾਂ ਕੋਈ ਨਾ ਕੋਈ ਵਿਸ਼ਾ ਲੈ ਕੇ ਆਉਣੇ ਆ, ਉਹਦੇ 'ਤੇ ਆਪਾਂ ਗੱਲ ਕਰਦੇ ਹੁੰਦੇ ਹਾਂ। ਆ ਜਾਓ ਤੁਸੀਂ ਜੁੜ ਜਾਓ ਜੀ ਫਟਾਫਟ ਤੇ ਆਪਾਂ ਕਰੀਏ ਗੱਲ ਸ਼ੁਰੂ। ਇਹ ਬਹੁਤ ਵਧੀਆ ਮਹੱਤਵਪੂਰਨ ਵਿਸ਼ਾ, ਇਹਦਾ ਆਪਾਂ ਨੂੰ ਕਾਫੀ ਫਾਇਦਾ ਮਿਲਣ ਵਾਲਾ। ਇਹਦੇ ਉੱਤੇ ਜੇ ਆਪਾਂ ਇਸ ਤਰੀਕੇ ਦੇ ਨਾਲ ਕੰਮ ਕਰਾਂਗੇ ਤਾਂ ਕਾਫੀ ਆਪਾਂ ਨੂੰ ਫਾਇਦਾ ਹੋਊਗਾ। ਆ ਜਾਓ ਤੁਸੀਂ ਜੁੜ ਜਾਓ ਤੇ ਜੁੜਨ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਜੀ ਗੱਲ। ਆ ਜਾਓ ਜੀ, ਆ ਜਾਓ। ਮੌਸਮ ਦੱਸੋ ਕਿੱਦਾਂ ਦਾ ਰਿਹਾ ਜੀ ਹੁਣ, ਠੰਡ ਤੁਹਾਡੇ ਕਿੱਦਾਂ ਹੁਣ, ਕਿਹੜੇ ਕਿਹੜੇ ਏਰੀਏ ਤੋਂ ਤੁਸੀਂ ਦੇਖਦੇ ਹੋ, ਇਹ ਜ਼ਰੂਰ ਦੱਸਿਆ ਕਰੋ ਜੀ। ਆ ਜਾਓ ਜੀ, ਆ ਜਾਓ, ਜੁੜ ਜਾਓ ਜੀ, ਜੁੜ ਜਾਓ, ਜੁੜ ਜਾਓ ਮੇਰੇ ਵੀਰ, ਆ ਜਾਓ ਜੀ। ਹਾਂਜੀ, ਜੁੜ ਜਾਓ ਜੀ, ਜੁੜ ਜਾਓ। ਬਹੁਤ ਤੁਹਾਡਾ ਧੰਨਵਾਦ ਆ ਜੀ, ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ। ਤੇ ਆ ਜਾਓ, ਆਪਾਂ ਜਿਹੜੀ ਗੱਲ ਕਰਨ ਲੱਗੇ ਹਾਂ ਬਹੁਤ ਵਧੀਆ ਵਿਸ਼ਾ ਹੈਗਾ, ਉਹਦੇ ਆਪਾਂ ਉਹਦੇ ਉੱਤੇ ਆਪਾਂ ਅੱਜ ਗੱਲ ਕਰਨੀ ਆ। ਸਤਿ ਸ੍ਰੀ ਅਕਾਲ ਜੀ। ਤੇ ਕਿਹੜੀ ਜਗ੍ਹਾ ਤੋਂ ਤੁਸੀਂ ਜੁੜੇ ਹੋ ਇਹ ਜ਼ਰੂਰ ਦੱਸਿਆ ਕਰੋ ਜੀ, ਤੇ ਨਾਲੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਚੈਨਲ ਆਪਣਾ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਹੀ ਘੰਟੀ ਵਾਲਾ ਬਟਨ ਦੱਬ ਲਓ ਤਾਂ ਕਿ ਜਿਹੜੀ ਵੀ ਵੀਡੀਓ ਲਿਆਈਏ ਆਪਾਂ ਜਾਂ ਆਪਾਂ LIVE ਲੈ ਕੇ ਆਈਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।
ਅਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਜੀ। ਆਜੋ ਜੀ, ਆਪਾਂ ਗੱਲ ਕਰਦੇ ਹਾਂ ਸ਼ੁਰੂ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਹੋ। ਤੁਸੀਂ ਵਧਾਈ ਦੇ ਪਾਤਰ ਹੋ। ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ। ਅਤੇ ਆਪਾਂ ਜਿਹੜੀ ਗੱਲ ਕਰਨੀ ਹੈ ਜੀ ਅੱਜ, ਆਪਾਂ ਇੱਕ ਜਰ ਗਾਂ ਜਾਂ ਮੱਝ ਦਾ ਜਿਹੜਾ ਦੁੱਧ ਦਾ ਆਪਾਂ ਫੈਟ ਆ ਅਤੇ SNF ਆ, ਉਹ ਆਪਾਂ ਕਿਵੇਂ ਵਧਾਉਣਾ ਗਾ ਅਤੇ ਉਹਦੇ ਵਾਸਤੇ ਆਪਾਂ ਕਿਹੜੀ ਫੀਡ ਦੇਣੀ ਆ, ਅਤੇ ਆਪਾਂ ਜਿਹੜੀ ਫੀਡਾਂ ਤਿਆਰ ਕਰਨ ਦਾ ਤਰੀਕਾ ਵਰਤਣਾ ਨਾ ਜੀ, ਤੁਸੀਂ ਇੱਕ ਵਾਰ ਨਿਸ਼ਚਾ ਹੀ ਕਰ ਲਓ ਵੀ ਆਪਾਂ ਫੀਡ ਆਪਣੀ ਘਰੇ ਤਿਆਰ ਕਰਾਉਣੀ ਆ, ਤਾਂ ਵੀ ਆਪਾਂ ਮੁੱਲ ਵਾਲੀ ਫੀਡ ਜਿਹੜੀ ਨਹੀਂ ਲੈਣੀ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਚਾਹੇ ਲਿਖਿਆ ਹੀ ਹੁੰਦਾ ਉਹਦੇ ਉੱਤੇ, ਫਿਰ ਵੀ ਅਸੀਂ ਜਿਹੜੀ ਆਪਦੇ ਹੱਥਾਂ ਨਾਲ ਤਿਆਰ ਕਰਾ ਲੈਣੀ ਫੀਡ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਜੇ ਆਪਾਂ ਵਧੀਆ ਪਸ਼ੂ ਨੂੰ ਖੁਰਾਕ ਦਿਆਂਗੇ ਅਤੇ ਸਾਡੇ ਪਸ਼ੂ ਆ ਜਿਹੜੇ ਉਹ ਤੰਦਰੁਸਤ ਵੀ ਹੋਣਗੇ, ਉਹਨਾਂ ਦਾ ਦੁੱਧ ਵੀ ਇਨਕਰੀਜ਼ ਹੋ ਕਰੂਗਾ, ਪ੍ਰੋਡਕਸ਼ਨ ਵੀ ਵਧੂਗੀ ਆਪਣੀ ਦੁੱਧ ਦੀ। ਪ੍ਰੋਡਕਸ਼ਨ ਵਧੂਗੀ ਤਾਂ ਆਪਣਾ ਜਿਹੜਾ ਆਮਦਨੀ ਦਾ ਸਰੋਤ ਆ ਉਹ ਵੀ ਵਧੂਗਾ ਜੀ, ਆਪਾਂ ਨੂੰ ਚਾਰ ਪੈਸੇ ਵਧੀਆ ਬਣਨਗੇ। ਜਦੋਂ ਆਪਾਂ ਸਾਰਾ ਦਿਨ ਪਸ਼ੂਆਂ ਦੇ ਨਾਲ ਆਪਾਂ ਕੰਮ ਧੰਦਾ ਕਰਨਾ, ਤਾਂ ਜੇ ਉੱਥੋਂ ਆਪਾਂ ਨੂੰ ਕਮਾਈ ਨਾ ਹੋਵੇ ਤਾਂ ਫਿਰ ਉਸ ਕਿੱਤੇ ਦਾ ਕੋਈ ਫਾਇਦਾ ਨਹੀਂ ਹੁੰਦਾ। ਕਿੱਤੇ ਨੂੰ ਹਮੇਸ਼ਾ ਬਿਜ਼ਨਸ ਬਣਾ ਕੇ ਚੱਲੋ ਜੀ। ਪਸ਼ੂਆਂ ਨੂੰ, ਪਸ਼ੂਆਂ ਦਾ ਜਿਹੜਾ ਡੈਰੀ ਦਾ ਧੰਦਾ ਅੱਜ ਇਹ ਬਿਜ਼ਨਸ ਬਣ ਗਿਆ ਬਹੁਤ ਵਧੀਆ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਬਿਜ਼ਨਸ ਆ ਬਹੁਤ ਗਰੋਥ ਕਰੂਗਾ ਜੀ। ਇਹ ਤੁਹਾਡੇ ਨਾਲ ਵਾਅਦਾ ਜੀ। ਇਸ ਬਿਜ਼ਨਸ ਨੇ ਬਹੁਤ ਅੱਗੇ ਜਾਣਾ ਗਾ, ਕਿਉਂਕਿ ਜਿਹੜਾ ਬਾਜ਼ਾਰਾਂ ਦੇ ਵਿੱਚ ਹਰ ਕਾ ਸੋਸ਼ਲ ਮੀਡੀਆ ਨੇ ਜਿਹੜੇ ਲੋਕ ਗਲਤ ਕੰਮ ਕਰਦੇ ਨੇ, ਗਲਤ ਦੁੱਧ ਵੇਚਦੇ ਨੇ, ਉਹ ਇਸ ਚੀਜ਼ ਤੋਂ ਜਾਗਰੂਕ ਹੋ ਚੁੱਕੇ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਜ਼ਹਿਰ ਕਿਉਂ ਖਵਾਈਏ। ਅਤੇ ਮੈਂ ਚਾਹੁੰਦਾ ਜੀ ਹਰ ਇੱਕ ਬੰਦੇ ਨੂੰ ਇੱਕ ਜਾਂ ਦੋ ਮੱਝਾਂ ਘਰ ਦੇ ਵਿੱਚ ਵੈਸੇ ਵੀ ਰੱਖਣੀਆਂ ਚਾਹੀਦੀਆਂ। ਚਾਹੇ ਤੁਸੀਂ ਬਿਜ਼ਨਸ ਨਹੀਂ ਵੀ ਕਰਦੇ ਤਾਂ ਵੀ ਤੁਹਾਡੀ ਜਿਹੜੀ ਆਮਦਨੀ ਦਾ, ਤੁਹਾਡੇ ਡੰਗਰ ਵੀ ਘਰੇ ਆ ਅਤੇ ਜਿਹੜਾ ਤੁਹਾਡਾ ਦੁੱਧ ਆ, ਖੁਰਾਕ ਆ ਤੁਸੀਂ ਘਰ ਦੀ, ਉਹ ਵਧੀਆ ਰਹਿੰਦੀ ਆ ਜੀ। ਮੁੱਲ ਦੀ ਚੀਜ਼ ਦੇ ਵਿੱਚ ਇੰਨੀ ਬਰਕਤ ਨਹੀਂ ਹੁੰਦੀ ਗੀ ਅਤੇ ਨਾ ਹੀ ਆਪਾਂ ਨੂੰ ਪਿਓਰ ਚੀਜ਼ ਮਿਲਦੀ ਆ ਜੀ। ਤਾਂ ਇਸ ਕਰਕੇ ਆਪਾਂ ਨੂੰ ਜਿਹੜੇ ਡੰਗਰ ਪਸ਼ੂ ਆ ਉਹ ਆਪਣੇ ਰੱਖਣੇ ਚਾਹੀਦੇ ਆ। ਜੇ ਆਪਾਂ ਵੱਡੇ ਪੱਧਰ 'ਤੇ ਕੰਮ ਕਰਦੇ ਹਾਂ ਤਾਂ ਬਹੁਤ ਵਧੀਆ ਗੱਲ ਆ ਜੀ। ਇਹ ਐਡਾ ਵਧੀਆ ਕਮਾਈ ਦਾ ਸਾਧਨ ਆ ਜੀ। ਜੇ ਤੁਸੀਂ ਦਸ ਪਸ਼ੂ ਰੱਖੇ ਆ ਅਤੇ ਇੱਕ ਪਾਸੇ ਦਸ ਕਿੱਲੇ ਠੇਕੇ 'ਤੇ ਲੈ ਲਓ, ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਜਿਹੜੀ ਹੈ ਤੁਹਾਨੂੰ ਕਮਾਈ ਕਰਕੇ ਦਿੰਦੇ ਆ ਜੀ। ਤਾਂ ਇੱਕ ਸਾਲ 'ਚ ਤੁਹਾਡੇ ਪਸ਼ੂ ਆ, ਜਿੰਨੀ ਵੀ ਆਮਦਨੀ ਤੁਸੀਂ ਪਸ਼ੂਆਂ 'ਤੇ ਲਾਓਗੇ, ਸਾਲ ਕੁ ਦੇ ਵਿੱਚ ਤੁਹਾਡੇ ਪਸ਼ੂ ਜਿਹੜੀ ਤੁਹਾਡੀ ਆਮਦਨੀ ਪੂਰੀ ਕਰ ਦਿੰਦੇ ਆ। ਪਸ਼ੂ ਤੁਹਾਡੇ ਤੁਹਾਡੇ ਜਿਹੜੇ ਆ ਉਹ ਕਿੱਲੇ 'ਤੇ ਖੜ੍ਹੇ ਰਹਿੰਦੇ ਆ, ਉਹ ਤੁਹਾਡੀ ਡਿਪੋਜ਼ਿਟ ਹੋ ਜਾਂਦੀ ਆ ਜੀ।
ਚਲੋ ਆਪਾਂ ਗੱਲ ਕਰਦੇ ਹਾਂ ਵੀ ਜੇ ਇੱਕ ਮੱਝ ਜਾਂ ਗਾਂ ਦਾ ਜਿਹੜਾ ਦੁੱਧ ਦੀ ਆਪਾਂ ਫੈਟ ਵਧਾਉਣੀ ਆ, ਉਹਦੇ ਵਾਸਤੇ ਆਪਾਂ ਦਾਲ ਜਿਹੜਾ ਚਾਰਾ, ਦਾਣਾ ਅਤੇ ਹਰਾ ਚਾਰਾ ਉਹ ਇੱਕ ਦਿਨ ਦੇ ਵਿੱਚ ਆਪਾਂ ਕਿੰਨਾ ਲੈਣਾ ਅਤੇ ਕਿਹੜਾ ਕਿਹੜਾ ਲੈਣਾ ਜੀ, ਉਹਦੇ ਉੱਤੇ ਆਪਾਂ ਗੱਲ ਕਰ ਲੈਂਦੇ ਹਾਂ ਜੀ। ਅਤੇ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਜੀ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਬਹੁਤ ਧੰਨਵਾਦ ਤੁਹਾਡਾ। ਅਤੇ ਨਾਲ ਇਹ ਵੀ ਦੱਸਿਆ ਕਰੋ ਵੀ ਤੁਸੀਂ ਕਿੱਥੋਂ ਕਿੱਥੋਂ ਜੁੜੇ ਆ, ਨਾਲ ਤਾਂ ਸਾਨੂੰ ਇਹ ਪਤਾ ਲੱਗ ਜੇ ਵੀ ਸਾਡਾ LIVE ਕਿੱਥੋਂ ਤੱਕ ਜਾਂਦਾ ਗਾ, ਅਤੇ ਨਾਲ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਅਤੇ ਤੁਸੀਂ ਕਮੈਂਟ ਕਰਕੇ ਦੱਸੋਗੇ ਵੀ ਸਾਡੇ ਨਾਲ ਕਮਿਊਨਿਟੀ ਸਾਡੀ ਜਿਹੜੀ YouTube family ਆ ਸਾਡੀ ਕਿੱਥੋਂ ਕਿੱਥੋਂ ਤੱਕ ਲੰਬੀ ਵੱਡੀ ਹੋ ਚੁੱਕੀ ਹੈ। ਇਹਦੇ ਵਾਸਤੇ ਆਪਾਂ ਕੀ ਲੈਣਾ ਜੀ, ਮੱਕੀ ਦਰਦੜਾ ਲੈਣੀ ਆ ਆਪਾਂ ਦੋ ਕਿੱਲੋ। ਇਹ ਇੱਕ ਦਿਨ ਦੀ ਆਪਾਂ ਇੱਕ ਪਸ਼ੂ ਦੀ ਖੁਰਾਕ ਦੱਸਦੇ ਹਾਂ ਜੀ। ਮੱਕੀ ਲੈਣੀ ਆ ਦੋ ਕਿੱਲੋ ਜੀ, ਅਤੇ ਚੌਕਰ ਜਿਹੜਾ ਕਣਕ ਦਾ ਉਹ ਲੈ ਲੈਣਾ ਆਪਾਂ ਡੇਢ ਕਿੱਲੋ, ਅਤੇ ਸਰ੍ਹੋਂ ਦੀ ਖਲ ਲੈ ਲਓ ਜੀ ਇੱਕ ਕਿੱਲੋ, ਅਤੇ ਕਪਾਹ ਦੀ ਖਲ ਲੈ ਲਓ ਜਾਂ ਸੋਇਆ ਦੀ ਖਲ ਲੈ ਲਓ ਜੀ, ਇਹ ਵੀ ਤੁਸੀਂ ਜਿਹੜੀ ਆ ਡੇਢ ਕਿੱਲੋ ਲੈ ਲਓ ਜੀ। ਅਤੇ ਜਿਹੜੀ ਚਨੇ ਦੀ ਚੂਰੀ ਆ ਇਹ ਤੁਸੀਂ ਅੱਧਾ ਕਿੱਲੋ ਲੈ ਲਓ। ਇਹ ਸਾਰਾ ਇਹਦਾ ਮਿਸ਼ਰਣ ਜਿਹੜਾ ਤੁਸੀਂ ਤਿਆਰ ਕਰ ਲਓ ਜੀ। ਇਹ ਤੋਂ ਬਾਅਦ ਆਪਾਂ ਇਹਦੇ ਵਿੱਚ ਹੋਰ ਧਾਤਾਂ ਦੀ ਵੀ ਗੱਲ ਕਰਦੇ ਹਾਂ। ਇਹ ਤੁਸੀਂ ਸਾਰਾ ਸਮਝ ਹੀ ਲਿਆ ਵੀ ਜਿਹੜਾ ਦਾਣਾ ਆਪਾਂ ਇਹਨੂੰ ਤਿਆਰ ਕਰਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ ਜੀ। ਉਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ ਜੀ, ਗੁੜ ਲੈਣਾ ਦੋ ਸੌ ਤੋਂ ਢਾਈ ਸੌ ਗ੍ਰਾਮ, ਅਤੇ ਦੇਸੀ ਘਿਓ ਲੈ ਲਓ ਤੀਹ ਤੋਂ ਪੰਜਾਹ ਗ੍ਰਾਮ, ਪਰ ਇਹ ਦੇਣਾ ਹਫ਼ਤੇ 'ਚ ਆਪਾਂ ਦੋ ਵਾਰ ਹੀ ਆ, ਇਹ ਤੋਂ ਵੱਧ ਨਹੀਂ ਦੇਣਾ। ਅਤੇ ਅਜਵਾਇਣ ਲੈ ਲਓ ਜੀ ਵੀਹ ਗ੍ਰਾਮ, ਅਤੇ ਸੌਂਫ ਲੈ ਲਓ ਪੱਚੀ ਗ੍ਰਾਮ, ਅਤੇ ਮੇਥੀ ਦਾਣਾ ਲੈ ਲਓ ਪੱਚੀ ਗ੍ਰਾਮ, ਇਹ ਭਿੱਜਿਆ ਹੋਵੇ। ਇਹ ਸਾਰੀਆਂ ਨੂੰ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਜਿਹੜਾ ਦੇਣਾ ਸ਼ੁਰੂ ਕਰੋ। ਇੱਕ ਤਾਂ ਇਹ ਪੇ ਜਿਹੜਾ ਪਸ਼ੂ ਦਾ ਪਾਚਨ ਕਿਰਿਆ ਉਹਨੂੰ ਵੀ ਸਹੀ ਕਰਦੀ ਹੈ ਨਾਲ, ਅਤੇ ਦੁੱਧ ਵੀ ਸਾਡਾ ਸਾਫ ਸੁਥਰਾ ਰਹਿੰਦਾ ਗਾ ਜੀ। ਅਤੇ ਇਹਦੇ ਨਾਲ ਆਪਾਂ ਦਿੰਦੇ ਹਾਂ ਮਿਨਰਲ ਮਿਕਸ ਅਤੇ ਨਮਕ, ਉਹਦੇ ਵਾਸਤੇ ਵੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਅਤੇ ਜਿਹੜੇ ਆਪਾਂ ਇਹਦੇ ਵਿੱਚ ਮਿਨਰਲ ਮਿਕਸ ਦੇਣੇ ਆਪਾਂ ਇਹਨਾਂ ਨੂੰ, ਉਹ ਦੇਣੇ ਆਪਾਂ ਜੀ ਪੰਜਾਹ ਗ੍ਰਾਮ ਮਿਨਰਲ ਮਿਕਸ ਆਪਾਂ ਪੰਜਾਹ ਗ੍ਰਾਮ ਦੇਣੇ ਆ, ਅਤੇ ਪੰਜਾਹ ਤੋਂ ਸੱਠ ਗ੍ਰਾਮ ਵੀ ਦੇ ਸਕਦੇ ਹਾਂ, ਪਰ ਪੰਜਾਹ ਗ੍ਰਾਮ ਤਾਂ ਆਪਾਂ ਡੇਲੀ ਦੇਣੇ ਦੇਣੇ ਆ ਜੀ। ਅਤੇ ਨਾਲ ਜਿਹੜਾ ਨਮਕ ਆ ਜੀ ਉਹ ਆਪਾਂ ਤੀਹ ਤੋਂ ਚਾਲੀ ਗ੍ਰਾਮ ਦਿਓ ਇਹਨੂੰ, ਅਤੇ ਨਾਲ ਜਿਹੜਾ ਪਾਣੀ ਆ ਜਿਹੜਾ ਉਹ ਪਾਣੀ ਸ਼ੁੱਧ ਦਿਓ ਜੀ ਇਹਨਾਂ ਨੂੰ, ਪਾਣੀ ਤਾਜ਼ਾ ਦਿਓ ਅਤੇ ਪਾਣੀ ਵੱਧ ਪਿਲਾਓ ਜਿੰਨਾ ਪਸ਼ੂ ਨੂੰ, ਕਿਉਂਕਿ ਦੁੱਧ ਦੇ ਵਿੱਚ ਅੱਸੀ ਪਰਸੈਂਟ ਤੱਕ ਪਾਣੀ ਹੁੰਦਾ ਜੀ, ਅੱਸੀ ਪਚਾਸੀ ਪਰਸੈਂਟ ਤੱਕ। ਜੇ ਪਸ਼ੂ ਜ਼ਿਆਦਾ ਪਾਣੀ ਪੀਊਗਾ, ਉਹਨੂੰ ਪਿਆਸ ਜ਼ਿਆਦਾ ਲੱਗੂਗੀ ਤਾਂ ਦੁੱਧ ਇਨਕਰੀਜ਼ ਹੋਊਗਾ ਹੀ, ਤੁਹਾਡਾ ਵਧੂਗਾ ਹੀ ਵਧੂਗਾ ਜੀ। ਅਤੇ ਨਾਲ ਜਿਹੜਾ ਜੀ ਆਪਾਂ ਹਰਾ ਚਾਰਾ ਦੇਣਾ, ਹਰਾ ਚਾਰਾ ਵੀ ਆਪਾਂ ਵਧੀਆ ਦੇਣਾ ਗਾ, ਜਿਵੇਂ ਬਰਸੀਨ ਦੇਤਾ, ਲੂਸ ਲੂਸਣ ਦੇਤਾ, ਇਹ ਅੱਠ ਤੋਂ ਦਸ ਕਿੱਲੋ ਦਿਓ ਜੀ। ਹਰਾ ਚਾਰਾ ਜਿਹੜਾ ਹਰੀ ਮੱਕੀ ਆ, ਜਵਾਰ ਆ, ਇਹ ਦਸ ਤੋਂ ਬਾਰਾਂ ਕਿੱਲੋ ਦੇ ਦਿਓ ਜੀ।
ਅਤੇ ਸੁੱਕਾ ਚਾਰਾ ਤੂੜੀ ਆ ਜਿਹੜੀ ਉਹ ਦੋ ਤੋਂ ਤਿੰਨ ਕਿੱਲੋ ਦਿਓ। ਇਹ ਸੀਗਾ ਜੀ ਜਿਹੜਾ ਇਹਦਾ ਤਰੀਕਾ ਫੀਡ ਦਾ ਅਤੇ ਆਪਣੇ ਹਰੇ ਚਾਰੇ ਦੇਣ ਦਾ। ਇਹ ਆਪਾਂ ਇੱਕ ਮੱਝ ਨੂੰ ਜਾਂ ਇੱਕ ਗਾਂ ਨੂੰ ਇੱਕ ਦਿਨ ਦੇ ਵਿੱਚ ਦੇਣਾ ਅਤੇ ਇਹਦਾ ਜਿਹੜਾ ਦੁੱਧ ਜਿਹੜਾ ਵਧਣਾ ਸ਼ੁਰੂ ਹੋ ਜਾਂਦਾ, ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਕਿੰਨੇ ਚਿਰ ਦੇ ਵਿੱਚ ਹੋ ਜਾਂਦਾ ਹੈਗਾ ਜੀ। ਅਤੇ ਇਹ ਦੇਣਾ ਕਿਵੇਂ ਆ? ਸਵੇਰੇ ਜਦੋਂ ਤੁਸੀਂ ਚੁਆਈ ਕਰਨੀ ਆ ਉਹ ਤੋਂ ਬਾਅਦ 'ਚ ਦੇਣਾ ਅਤੇ ਸ਼ਾਮ ਨੂੰ ਦੁੱਧ ਚੋਣ ਤੋਂ ਬਾਅਦ 'ਚ ਦੇਣਾ ਜੀ। ਅਤੇ ਇਹਨੂੰ ਇੱਕੋ ਲਖਤ ਨਾਲ ਜਿਹੜਾ ਇਹ ਚਾਰਾ, ਜਿਹੜਾ ਦਾਣਾ, ਇਹਨੂੰ ਇੱਕੋ ਲਖਤ ਨਾਲ ਪਸ਼ੂ ਨੂੰ ਵਧਾਓ ਆਸਤੇ ਆਸਤੇ ਕਰਕੇ। ਜਿਹੜੀ ਫੀਡ ਪਹਿਲਾਂ ਦੇ ਰਹੇ ਆ, ਕੁਛ ਉਹ ਪਾਓ, ਕੁਛ ਇਹ ਪਾਓ। ਇਹਨੂੰ ਹਫ਼ਤੇ ਦਸ ਦਿਨਾਂ ਦੇ ਵਿੱਚ ਤੁਸੀਂ ਇਸੇ ਫੀਡ 'ਤੇ ਲਿਆਓ। ਜੇ ਤੁਸੀਂ ਇੱਕੋ ਲਖਤ ਇਹਨੂੰ ਪਾਉਣ ਲੱਗ ਗਏ, ਦੂਜੀ ਫੀਡ ਛੱਡਤੀ, ਤਾਂ ਤੁਹਾਡੇ ਪਸ਼ੂਆਂ ਦਾ ਜਿਹੜਾ ਦੁੱਧ ਆ ਉਹਦੀ ਮਾਤਰਾ ਘੱਟ ਜੂਗੀ ਅਤੇ ਫਿਰ ਤੁਸੀਂ ਜਿਹੜੇ ਆ ਡੀਮੋਟੀਵੇਟ ਹੋ ਜਾਂਦੇ ਆ ਵੀ ਯਾਰ ਸਾਨੂੰ ਤਾਂ ਉਹੀ ਫੀਡ ਵਧੀਆ ਸੀਗੀ, ਆਪਾਂ ਗਲਤ ਫੀਡ ਲੈ ਲਈ, ਗਲਤ ਇਨਫੋਰਮੇਸ਼ਨ ਮਿਲ ਗਈ। ਇਹ ਚੀਜ਼ ਦਾ ਧਿਆਨ ਰੱਖੋ, ਜਦੋਂ ਵੀ ਫੀਡ ਬਦਲਣੀ ਆ ਤਾਂ ਦੂਜੀ ਫੀਡ ਦੇ ਨਾਲ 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 ਕਰਕੇ ਉਹਨੂੰ ਘਟਾਉਂਦੇ ਜਾਣਾ ਅਤੇ ਜਿਹੜੀ ਨਵੀਂ ਫੀਡ ਲਾਉਣੀ ਆ ਉਹਨੂੰ ਤੁਸੀਂ ਵਧਾਉਂਦੇ ਜਾਣਾ ਅਤੇ ਅੱਠ ਦਸ ਦਿਨਾਂ ਦੇ ਵਿੱਚ ਪਸ਼ੂ ਆ ਜਿਹੜੇ ਉਸੇ ਲਾਈਨ ਦੇ ਉੱਤੇ ਆ ਜਾਂਦੇ ਆ। ਇਹਦਾ ਫੇਰ ਨਾਲ ਜੀ ਜਿਹੜੀ ਕੀੜੇ ਮਾ ਜਿਹੜੇ ਇਹਦੇ ਡੀਵਰਮਿੰਗ ਆ, ਉਹ ਆਪਾਂ ਇਹਦੇ ਪੇਟ ਦੇ ਕੀੜੇ ਆ ਉਹਦੇ ਵਾਸਤੇ ਆਪਾਂ ਇਹਨਾਂ ਨੂੰ ਦਵਾਈ ਜ਼ਰੂਰ ਦੇਣੀ ਆ ਹਰ ਤੀਜੇ ਮਹੀਨੇ। ਅਤੇ ਇੱਕ ਗਾਂ ਪਸ ਜਾਂ ਮੱਝ ਆ ਜਿਹੜੀ, ਉਹਦੀ ਜਗ੍ਹਾ ਜਿਹੜੀ ਸਾਫ਼ ਸੁਥਰੀ ਅਤੇ ਆਰਾਮਦਾਇਕ ਹੋਵੇ, ਜਿਹੜਾ ਪਸ਼ੂ ਸੌਖਾ ਬੈਠ ਸਕੇ। ਇਹਦੇ ਨਾਲ ਜੀ ਜੇ ਤੁਸੀਂ ਸੱਤ ਤੋਂ ਦਸ ਦਿਨ ਲਗਾਤਾਰ ਇਹਨੂੰ ਵਰਤੋਂਗੇ, ਦੂਜੀ ਫੀਡ ਜਦੋਂ ਬਿਲਕੁਲ ਘੱਟ ਗਈ, ਜਿਹੜੀ ਪਹਿਲਾਂ ਫੀਡ ਦਿੰਦੇ ਆ ਉਹ ਬਿਲਕੁਲ ਖਤਮ ਹੋ ਗਈ, ਜਿਹਦੇ ਉਦੋਂ ਬਾਅਦ ਸੱਤ ਤੋਂ ਅੱਠ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਦੁੱਧ ਆ ਉਹ ਵਧਣਾ ਸ਼ੁਰੂ ਹੋ ਜਾਊਗਾ ਅਤੇ ਪੰਦਰਾਂ ਤੋਂ ਵੀਹਾਂ ਦਿਨਾਂ ਦੇ ਵਿੱਚ ਉਦੋਂ ਬਾਅਦ ਫੈਟ ਜਿਹੜੀ ਤੁਹਾਡਾ SNF ਆ ਅਤੇ ਫੈਟ ਆ ਇਹ ਵੀ ਵਧਣਾ ਸ਼ੁਰੂ ਹੋ ਜੂਗੀ। ਤੁਸੀਂ ਇਹ ਤਰੀਕਾ ਅਜਮਾ ਕੇ ਦੇਖੋ, ਅਜਮਾਇਆ ਹੋਇਆ ਤਰੀਕਾ ਜੀ। ਅਤੇ ਤੁਹਾਨੂੰ ਪਸ਼ੂ ਦਾ ਜਿਹੜਾ ਸਰੀਰ ਦੀ ਬਣਤਰ, ਬਾਡੀ ਸਟਰਕਚਰ, ਉਹਦੇ 'ਤੇ ਵੀ ਤੁਹਾਨੂੰ ਪਤਾ ਲੱਗਣ ਲੱਗ ਜੂ ਵੀ ਸਾਡੇ ਪਸ਼ੂ ਪਸ਼ੂ ਦੇ ਵਿੱਚ ਤਾਕਤ ਆ ਗਈ ਆ, ਸਾਡੇ ਪਸ਼ੂ ਦੇ ਉੱਤੇ ਚਮਕ ਆ ਗਈ ਆ, ਤੰਦਰੁਸਤ ਹੋ ਗਿਆ ਪਸ਼ੂ ਸਾਡਾ। ਅਤੇ ਇਹ ਸੀਗੀ ਜੀ ਅੱਜ ਦੀ ਆਪਣੀ ਜਿਹੜੀ ਜਾਣਕਾਰੀ ਆਪਾਂ ਤੁਹਾਨੂੰ ਦਿੱਤੀ ਵੀ ਆਪਾਂ ਪਸ਼ੂ ਦਾ ਜਿਹੜਾ ਦੁੱਧ ਦੀ ਫੈਟ ਆ ਅਤੇ SNF ਆ ਕਿਵੇਂ ਵਧਾਉਣਾ। ਅਗਰ ਜੇ ਸਾਡੇ ਦੁੱਧ ਦੇ ਪਸ਼ੂ ਦੇ ਦੁੱਧ ਦੀ ਕੁਆਲਿਟੀ ਵਧੀਆ ਹੋਊਗੀ, ਜੇ ਕੁਆਲਿਟੀ ਵਧੀਆ ਹੋਊਗੀ ਤਾਂ ਸਾਡਾ ਜਿਹੜਾ ਮੁਨਾਫਾ ਵੀ ਵੱਧ ਹੋਊਗਾ ਵੱਧ ਹੋਊਗਾ। ਅਤੇ ਜਿਹੜੇ ਸਾਡੇ ਗਾਹਕ ਆ, ਤੁਸੀਂ ਆਪਣੇ ਡੇਅਰੀ ਫਾਰਮ ਨੂੰ ਇੱਕ ਵਧੀਆ ਔਰਗੈਨਿਕ ਤਰੀਕੇ ਨਾਲ ਸਟੈਬਲਿਸ਼ ਕਰ ਲਓ, ਤੁਹਾਨੂੰ ਕਿਸੇ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ ਜੀ, ਗਾਹਕ ਤੁਹਾਡੇ ਕੋਲ ਖੁਦ ਚੱਲ ਕੇ ਆਊਗਾ, ਇਹ ਆਪਣਾ ਵਾਅਦਾ ਜੀ। ਇਹ ਸੀਗੀ ਜੀ ਅੱਜ ਦੀ ਜਾਣਕਾਰੀ। ਤੁਹਾਨੂੰ ਇਹ ਕਿੱਦਾਂ ਦੀ ਲੱਗੀ ਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਿਓ।
ਅਤੇ ਆਪਾਂ ਫੇਰ ਮਿਲਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ ਜੀ। ਅਤੇ ਅੱਜ ਦਾ ਸਾਨੂੰ ਤੁਹਾਨੂੰ ਇਹ ਆਪਣਾ LIVE ਕਿੱਦਾਂ ਦਾ ਲੱਗਿਆ, ਇਹਨੂੰ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਿਆ ਕਰੋ ਜੀ। ਅਤੇ ਚੈਨਲ ਕਰ ਲਓ ਜੀ ਆਪਣਾ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਪਲੀਜ਼। ਅਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਓ ਤਾਂ ਕਿ ਜਿਹੜੀ ਵੀ ਆਪਾਂ ਵੀਡੀਓ ਲੈ ਕੇ ਆਈਏ ਉਹਦੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਬਹੁਤ ਧੰਨਵਾਦ ਆ ਤੁਹਾਡਾ, ਤੁਹਾਡਾ ਅਹਿਸਾਨ ਬਹੁਤ ਆ ਸਾਡੇ 'ਤੇ। ਤੁਸੀਂ ਹਮੇਸ਼ਾ ਹੀ ਟਾਈਮ ਕੱਢ ਕੇ ਸਾਨੂੰ ਟਾਈਮ ਦਿੰਦੇ ਹੋ, ਸਾਡੇ ਨਾਲ ਜੁੜਦੇ ਹੋ ਅਤੇ ਆਪਣਾ ਇਸੇ ਤਰ੍ਹਾਂ ਹੀ ਆਪਾਂ ਵਧੀਆ ਵਧੀਆ ਜਾਣਕਾਰੀਆਂ ਤੁਹਾਨੂੰ ਲਿਆ ਕੇ ਦਿੰਦੇ ਰਵਾਂਗੇ, ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਜੀ। ਅਤੇ ਹਮੇਸ਼ਾ ਤੁਸੀਂ ਸਾਥ ਦਿੰਦੇ ਹੋ, ਤੁਹਾਡਾ ਬਹੁਤ ਧੰਨਵਾਦ ਫੇਰ ਤੋਂ। ਅਤੇ ਨਵੀਆਂ ਨਵੀਆਂ ਜਾਣਕਾਰੀਆਂ ਜਦੋਂ ਤੁਸੀਂ ਸਾਡੇ ਨਾਲ ਇੱਦਾਂ ਜੁੜਦੇ ਹੋ, ਕਮੈਂਟ ਲਾਈਕ ਸ਼ੇਅਰ ਕਰਦੇ ਹੋ, ਤਾਂ ਸਾਨੂੰ ਹੌਸਲਾ ਮਿਲਦਾ ਅਤੇ ਫਿਰ ਅਸੀਂ ਸਰਚ ਕਰ ਕਰਕੇ ਵਧੀਆ ਵਧੀਆ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ ਅਤੇ ਲੈ ਕੇ ਆਉਂਦੇ ਹਾਂ ਜੀ। ਇਸ ਕਰਕੇ ਇਹਦੇ ਇਹ ਜਿਹੜਾ ਤਰੀਕਾ ਤੁਹਾਨੂੰ ਦੱਸਿਆ, ਇਹ ਬਹੁਤ ਹੀ ਲਾਹੇਵੰਦ ਆ, ਬਹੁਤ ਹੀ ਫਾਇਦੇਮੰਦ ਆ। ਇਹਦੇ ਨਾਲ ਤੁਸੀਂ ਤੁਸੀਂ ਇਸ ਚੀਜ਼ ਨੂੰ ਮਤਲਬ ਉਹ ਨਾ ਕਰਿਆ ਨਾ ਕਰੋ ਵੀ ਘੋਲ ਨਾ ਕਰਿਆ ਕਰੋ ਵੀ ਜੇ ਆਪਾਂ ਨੂੰ ਇਹ ਚੀਜ਼ ਮਹਿੰਗੀ ਪਈ ਹੈ ਕਿ ਸਸਤੀ ਪਈ ਹੈ। ਪਸ਼ੂ ਨਾਲੋਂ, ਸਾਡੇ ਪਸ਼ੂ ਨਾਲੋਂ ਕੋਈ ਚੀਜ਼ ਮਹਿੰਗੀ ਨਹੀਂ ਹੈਗੀ। ਜੇ ਸਾਡਾ ਪਸ਼ੂ ਤੰਦਰੁਸਤ ਹੋਊਗਾ, ਅੱਗੇ ਉਹਦੇ ਵਿੱਚ ਵਾਧਾ ਹੋਊਗਾ। ਵਧੀਆ ਸੀਮਨ ਲਓ ਜੀ ਅਤੇ ਚੰਗੀਆਂ ਕੱਟੀਆਂ ਤਿਆਰ ਕਰੋ ਜਾਂ ਚੰਗੀਆਂ ਵੱਛੀਆਂ ਤਿਆਰ ਕਰੋ, ਤਾਂ ਕਿ ਤੁਹਾਡੇ ਜਿਹੜੀ ਡੇਅਰੀ ਦੇ ਵਿੱਚ ਆ ਤੁਹਾਨੂੰ ਪਸ਼ੂ ਮੁੱਲ ਨਾ ਲੈਣਾ ਪਵੇ, ਤੁਹਾਨੂੰ ਡੇਅਰੀ ਦੇ ਵਿੱਚ ਹੀ ਆਪਣੇ ਪਸ਼ੂ ਜਿਹੜੇ ਉਹ ਤਿਆਰ ਹੋ ਜਾਣ। ਜੇ ਉਹੀ ਪਸ਼ੂ ਤੁਸੀਂ ਤੁਹਾਡੇ ਪਸ਼ੂਆਂ ਤੋਂ ਪਸ਼ੂ ਤਿਆਰ ਹੋਣਗੇ ਤਾਂ ਉਹ ਤੁਹਾਡੀ ਡੇਅਰੀ ਦਾ ਜਿਹੜਾ ਬਹੁਤ ਜ਼ਿਆਦਾ ਵੱਡਾ ਪ੍ਰੋਫਿਟ ਹੋਊਗਾ, ਕਿਉਂਕਿ ਜੇ ਤੁਸੀਂ ਮੁੱਲ ਲੈ ਕੇ ਆਉਂਗੇ ਉਹਦਾ ਰਿਸਕ ਹੁੰਦਾ। ਜਿਹੜੇ ਪਸ਼ੂ ਤੁਸੀਂ ਘਰੇ ਤਿਆਰ ਕਰਨੇ ਆ, ਜੇ ਵਧੀਆ ਤੁਸੀਂ ਉਹਨਾਂ ਨੂੰ ਖੁਰਾਕ ਪਾਣੀ ਦਿੰਦੇ ਆ ਤਾਂ ਜਿਹੜੇ ਬਛਰੂ ਆ ਉਹ ਬਹੁਤ ਛੇਤੀ ਤਿਆਰ ਹੋ ਜਾਂਦੇ ਆ ਜੀ। ਅਤੇ ਤੁਸੀਂ ਅਜਮਾ ਕੇ ਦੇਖੋ ਜੀ, ਕਰਕੇ ਦੇਖੋ। ਅਤੇ ਹਮੇਸ਼ਾ ਜਿਹੜੇ ਪਸ਼ੂਆਂ ਨੂੰ ਜਿਹੜੀ ਕੈਮੀਕਲ ਵਾਲੀਆਂ ਫੀਡਾਂ ਨੇ, ਕੈਮੀਕਲ ਵਾਲੇ ਦਾਣੇ ਆ ਜਾਂ ਸੜਿਆ ਬੜਿਆ ਜਿਹੜਾ ਹਰਾ ਚਾਰਾ, ਉਹ ਤੋਂ ਥੋੜ੍ਹਾ ਜਿਹਾ ਬਚਾ ਕੇ ਰੱਖੋ। ਜਿੰਨਾ ਤੁਸੀਂ ਸਾਫ਼ ਸੁਥਰਾ ਅਤੇ ਸ਼ੁੱਧ ਹਵਾ, ਚੰਗੀ ਧੁੱਪ ਛਾਂ ਪਸ਼ੂ ਨੂੰ ਰੱਖੋਗੇ, ਤਾਂ ਸੁੱਕੇ ਦੇ ਵਿੱਚ ਰੱਖੋਗੇ ਤਾਂ ਪਸ਼ੂ ਖੁਸ਼ ਵੀ ਰਹਿਣਗੇ ਅਤੇ ਤੁਹਾਡੇ ਪਸ਼ੂਆਂ ਦੇ ਵਿੱਚ ਵਾਧਾ ਵੀ ਹੋਊਗਾ ਜੀ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਕਿਸੇ ਹੋਰ ਵਿਸ਼ੇ ਦੇ ਉੱਤੇ। ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਓਕੇ ਜੀ, ਬਾਏ।